ਜੀ ਆ ਮਨਪ੍ਰੀਤ ਪਖੰਡੀ ਦੀ ਪਹਿਲਾਂ ਨਾ ਆਡੀਓ ਸੁਣੋ, ਫੇਰ ਗੱਲ ਕਰਦੇ ਆ ਇਹਦੇ ਨਾਲ।
ਆਪਣੇ ਕੋਲ ਨਾ ਮਤਲਬ ਕੁਝ ਲਾਲ ਕਿਤਾਬ ਦੇ ਨਾ ਕਾਲੇ ਇਲਮ ਹੈਗੇ ਆ। ਮੈਂ ਨਾ ਇੱਕ ਬੰਗਲਾਦੇਸ਼ ਜਾ ਕੇ ਆਇਆ ਤੇ ਬੰਗਾਲ ਦੇ ਵਿੱਚ, ਤੇ ਇੱਕ ਇੱਥੇ ਭੂਰੀ ਵਾਲੇ ਹੈਗੇ ਨੇ ਕ੍ਰਿਸ਼ਨ ਮੁਰਾਰੀ ਮਹਾਰਾਜ ਜੀ, ਸਵਾਮੀ ਜੀ, ਤੇ ਉਹਨਾਂ ਨੇ ਕੁਝ ਮੈਨੂੰ ਜਾਪ ਦਿੱਤੇ ਆ। ਤੇ ਆਪਾਂ ਨਾ ਮਤਲਬ ਹਰ ਪਰੇਸ਼ਾਨੀ ਦਾ ਹੱਲ ਕਰ ਲੈਂਦੇ ਆ, 200% ਗਰੰਟਡ ਹੱਲ ਆਪਣਾ। ਤੇ ਪਹਿਲਾਂ ਆਪਣਾ ਕੋਈ ਖਰਚਾ ਨਹੀਂ, ਕੋਈ ਪੈਸਾ ਨਹੀਂ ਕਿਸੇ ਤੋਂ ਲੈਣਾ। ਤੇ ਕਿਸੇ ਦੀ ਕੋਈ ਘਰੇਲੂ ਪਰੇਸ਼ਾਨੀ ਹੋਵੇ ਤੇ ਆਪਣੇ ਕੋਲ ਨਾ ਇਲਮ ਹੈਗੇ ਆ, ਤੇ ਤੁਸੀਂ ਮੈਨੂੰ ਕੋਈ ਲੋਕ ਘਰ ਮਿਲਾਓ, ਠੀਕ ਹੈ? ਤੇ ਆਪਾਂ ਅਗਲੇ ਦਾ ਹੱਲ ਕਰਾਂਗੇ, ਫਿਰ ਉਹਦਾ ਹਵਨ ਕਰਾਂਗੇ, ਠੀਕ ਹੈ? ਤੇ ਜੇ ਕੋਈ ਮਤਲਬ ਤੁਸੀਂ ਘਰ ਮਿਲਾਉਣੇ ਹੋ ਹਨਾ, ਜੋ ਫਿਰ ਬਾਅਦ ਵਿੱਚ ਆਪਣੀ ਫੀਸ ਹੋਊਗੀ, ਉਹ 'ਚ ਤੁਹਾਡਾ ਵੀ ਅਸੀਂ ਰੱਖ ਦੇ ਦਿਆ ਕਰਾਂਗੇ। ਤੇ ਆਪਣੇ ਗਰੰਟਡ ਹੱਲ ਹੈਗੇ ਆ, ਠੀਕ ਹੈ? ਤੁਸੀਂ ਮੈਨੂੰ ਦੱਸਿਓ ਜੇ ਕੋਈ ਕਿਸੇ ਦੀ ਪਰੇਸ਼ਾਨੀ।
ਤੇ ਆਪ ਕੀ ਕਰੀ ਜਾਂਦਾ ਤੂੰ ਝੋਲਾ ਪਾ ਕੇ? ਆਪ ਆ ਕੀ ਆ? ਕਿਹੜੇ ਬੰਗਾਲ ਚੋਂ ਤੂੰ ਸਿੱਖ ਕੇ ਆਇਆ ਜਾਦੂ, ਠੀਕ ਆ? ਤੇ ਤੂੰ ਕਹਿੰਦਾ ਕਿ ਮੈਂ ਜਾਦੂ ਸਿੱਖ ਕੇ ਆਇਆ, ਉਹਨੂੰ ਕਹੀ ਜਾਂਦਾ ਵੀ ਮਾਇਆ ਆਪਾਂ ਐ ਫੀਸ ਦੇ ਦਿਆ ਕਰਾਂਗੇ। ਚੱਲ ਜੇ ਤੂੰ ਐਂ ਕਰ, ਜੇ ਤੇਰੇ ਕੋਲੇ ਕੋਈ ਕਲਾ ਹੈਗੀ, ਠੀਕ ਆ, ਤੈਨੂੰ ਫੇਰ ਮੰਨਾਂਗੇ। ਤੂੰ ਆਪਦੀ ਗੱਡੀ ਕਿਹਾ ਸੀ ਨਾ, ਕਹਿੰਦਾ ਮੇਰੀ 150 ਤੇ ਹੁੰਦੀ ਆ, ਠੀਕ ਆ? ਪੁੱਤ ਸਾਡੀ ਵੀ 160 ਤੇ ਹੁੰਦੀ ਆ। ਜਾ ਜੇ ਦਮ ਆ, ਠੀਕ ਆ, ਸਾਡੀਆਂ ਲੱਤਾਂ ਤੋੜ ਕੇ ਦਿਖਾ। ਲੈ ਬਾਹਲਾ ਕਰਦਾ ਤੈਨੂੰ ਮੈਂ, ਐਂ ਕਰ, ਗੱਡੀ ਦਾ ਉਹ ਕਰਦੇ ਆ, ਠੀਕ ਆ, ਤੈਨੂੰ ਮੀਟਰ ਵੀ ਚੈੱਕ ਕਰਾ ਦਿੰਦਾ ਵੀ ਸਾਡੀ 160 ਤੇ 150 ਤੋਂ ਉੱਪਰ ਹੀ ਹੁੰਦੀ ਆ, ਠੀਕ ਆ ਨਾ? ਰੁਕ ਤੂੰ। ਕਰ ਓਏ ਚੈੱਕ, ਆਹ ਦੇਖ ਲੈ ਇੱਧਰ। ਲੱਗ ਗਿਆ ਪਤਾ? ਤੋੜ ਸਾਡੀ ਲੱਤ ਜੇ ਤੇਰੇ ਚ ਦਮ ਆ, ਠੀਕ ਆ? ਫੁੱਦੂ ਬਣਾਈ ਜਾਂਦਾ ਤੂੰ ਲੋਕਾਂ ਨੂੰ। ਹੋਰ ਆ, ਭੁੱਲ ਕੇ ਵੀ ਬਰਨਾਲੇ ਤੇ ਬਠਿੰਡੇ ਚ ਨਾ ਵੜ ਜੀਂ, ਠੀਕ ਆ? ਹੁਣ ਤੇਰੇ ਸਤਰੌਲ ਫਿਰੂਗੀ, ਭੱਜ ਲਈ ਕਿੱਥੇ ਭੱਜਣਾ। ਜੀ ਆ ਮਨਪ੍ਰੀਤ ਪਖੰਡੀ ਦੀ ਪਹਿਲਾਂ ਨਾ ਆਡੀਓ ਸੁਣੋ, ਫੇਰ ਗੱਲ ਕਰਦੇ ਆ ਇਹਦੇ ਨਾਲ।
ਆਪਣੇ ਕੋਲ ਨਾ ਮਤਲਬ ਕੁਝ ਲਾਲ ਕਿਤਾਬ ਦੇ ਨਾ ਕਾਲੇ ਇਲਮ ਹੈਗੇ ਆ। ਮੈਂ ਨਾ ਇੱਕ ਬੰਗਲਾਦੇਸ਼ ਜਾ ਕੇ ਆਇਆ ਤੇ ਬੰਗਾਲ ਦੇ ਵਿੱਚ, ਤੇ ਇੱਕ ਇੱਥੇ ਭੂਰੀ ਵਾਲੇ ਹੈਗੇ ਨੇ ਕ੍ਰਿਸ਼ਨ ਮੁਰਾਰੀ ਮਹਾਰਾਜ ਜੀ, ਸਵਾਮੀ ਜੀ, ਤੇ ਉਹਨਾਂ ਨੇ ਕੁਝ ਮੈਨੂੰ ਜਾਪ ਦਿੱਤੇ ਆ। ਤੇ ਆਪਾਂ ਨਾ ਮਤਲਬ ਹਰ ਪਰੇਸ਼ਾਨੀ ਦਾ ਹੱਲ ਕਰ ਲੈਂਦੇ ਆ, 200% ਗਰੰਟਡ ਹੱਲ ਆਪਣਾ। ਤੇ ਪਹਿਲਾਂ ਆਪਣਾ ਕੋਈ ਖਰਚਾ ਨਹੀਂ, ਕੋਈ ਪੈਸਾ ਨਹੀਂ ਕਿਸੇ ਤੋਂ ਲੈਣਾ। ਤੇ ਕਿਸੇ ਦੀ ਕੋਈ ਘਰੇਲੂ ਪਰੇਸ਼ਾਨੀ ਹੋਵੇ ਤੇ ਆਪਣੇ ਕੋਲ ਨਾ ਇਲਮ ਹੈਗੇ ਆ, ਤੇ ਤੁਸੀਂ ਮੈਨੂੰ ਕੋਈ ਲੋਕ ਘਰ ਮਿਲਾਓ, ਠੀਕ ਹੈ? ਤੇ ਆਪਾਂ ਅਗਲੇ ਦਾ ਹੱਲ ਕਰਾਂਗੇ, ਫਿਰ ਉਹਦਾ ਹਵਨ ਕਰਾਂਗੇ, ਠੀਕ ਹੈ? ਤੇ ਜੇ ਕੋਈ ਮਤਲਬ ਤੁਸੀਂ ਘਰ ਮਿਲਾਉਂਦੇ ਹੋ ਹਨਾ, ਜੋ ਫਿਰ ਬਾਅਦ ਵਿੱਚ ਆਪਣੀ ਫੀਸ ਹੋਊਗੀ, ਉਹ 'ਚ ਤੁਹਾਡਾ ਵੀ ਅਸੀਂ ਰੱਖ ਦੇ ਦਿਆ ਕਰਾਂਗੇ। ਤੇ ਆਪਣੇ ਗਰੰਟਡ ਹੱਲ ਹੈਗੇ ਆ, ਠੀਕ ਹੈ। ਤੁਸੀਂ ਮੈਨੂੰ ਦੱਸਿਓ ਜੇ ਕੋਈ ਕਿਸੇ ਦੀ ਪਰੇਸ਼ਾਨੀ।
ਤੇ ਆਪ ਕੀ ਕਰੀ ਜਾਂਦਾ ਤੂੰ ਝੋਲਾ ਪਾ ਕੇ? ਆਪ ਆ ਕੀ ਆ, ਕਿਹੜੇ ਬੰਗਾਲ ਚੋਂ ਤੂੰ ਸਿੱਖ ਕੇ ਆਇਆ ਜਾਦੂ, ਠੀਕ ਆ? ਤੇ ਤੂੰ ਕਹਿੰਦਾ ਕਿ ਮੈਂ ਜਾਦੂ ਸਿੱਖ ਕੇ ਆਇਆ, ਉਹਨੂੰ ਕਹੀ ਜਾਂਦਾ ਵੀ ਮਾਇਆ ਆਪਾਂ ਐ ਫੀਸ ਦੇ ਦਿਆ ਕਰਾਂਗੇ। ਚੱਲ ਜੇ ਤੂੰ ਐਂ ਕਰ, ਜੇ ਤੇਰੇ ਕੋਲੇ ਕੋਈ ਕਲਾ ਹੈਗੀ, ਠੀਕ ਆ, ਤੈਨੂੰ ਫੇਰ ਮੰਨਾਂਗੇ। ਤੂੰ ਆਪਦੀ ਗੱਡੀ ਕਿਹਾ ਸੀ ਨਾ, ਕਹਿੰਦਾ ਮੇਰੀ 150 ਤੇ ਹੁੰਦੀ ਆ, ਠੀਕ ਆ। ਪੁੱਤ ਸਾਡੀ ਵੀ 160 ਤੇ ਹੁੰਦੀ ਆ। ਜਾ ਜੇ ਦਮ ਆ, ਠੀਕ ਆ, ਸਾਡੀਆਂ ਲੱਤਾਂ ਤੋੜ ਕੇ ਦਿਖਾ। ਲੈ ਬਾਹਲਾ ਕਰਦਾ ਤੈਨੂੰ ਮੈਂ, ਐਂ ਕਰ, ਗੱਡੀ ਦਾ ਉਹ ਕਰਦੇ ਆ, ਠੀਕ ਆ, ਤੈਨੂੰ ਮੀਟਰ ਵੀ ਚੈੱਕ ਕਰਾ ਦਿੰਦਾ ਵੀ ਸਾਡੀ 160 ਤੇ 150 ਤੋਂ ਉੱਪਰ ਹੀ ਹੁੰਦੀ ਆ, ਠੀਕ ਆ ਨਾ? ਰੁਕ ਤੂੰ। ਕਰ ਓਏ ਚੈੱਕ, ਆਹ ਦੇਖ ਲੈ ਇੱਧਰ। ਲੱਗ ਗਿਆ ਪਤਾ? ਤੋੜ ਸਾਡੀ ਲੱਤ ਜੇ ਤੇਰੇ ਚ ਦਮ ਆ, ਠੀਕ ਆ? ਫੁੱਦੂ ਬਣਾਈ ਜਾਂਦਾ ਤੂੰ ਲੋਕਾਂ ਨੂੰ। ਹੋਰ ਆ, ਭੁੱਲ ਕੇ ਵੀ ਬਰਨਾਲੇ ਤੇ ਬਠਿੰਡੇ ਚ ਨਾ ਵੜ ਜੀਂ, ਠੀਕ ਆ? ਹੁਣ ਤੇਰੇ ਸਤਰੌਲ ਫਿਰੂਗੀ, ਭੱਜ ਲਈ ਕਿੱਥੇ ਭੱਜਣਾ।